ਹੋਰ ਨਾ ਦੱਸਿਓ। ਉਹ ਨਾ ਨਾ, ਹੋਰ ਨਾ ਦੱਸਿਓ।
ਭਾਜੀ ਧੱਕਾ ਆ, ਇਹ ਧੱਕਾ ਆ ਭਾਜੀ, ਭਾਜੀ ਧੱਕਾ ਕਰੀ ਜਾਂਦੇ ਆ।
ਮੈਨੂੰ ਡਰ ਲੱਗਦਾ ਹੈ। ਮੈਨੂੰ ਤਾਂ ਡਰ ਹੀ ਨਹੀਂ ਲੱਗਾ ਜਮਾਂ ਵੀ।
ਫੇਰ ਲੱਗਿਆ ਨਹੀਂ ਕਿਆ ਪਤਾ ਲੱਗ ਰਿਹਾ, ਪਹਿਲਾਂ ਵੀਡੀਓ ਬਣੀ ਹੋਈ ਆ ਵੀ ਡਰ ਲੱਗ ਰਿਹਾ ਕਿ ਨਹੀਂ ਲੱਗ ਰਿਹਾ। ਪਹਿਲਾਂ ਕਿਆ ਕਹਿੰਦੀ ਵੀ ਨਾ ਨਾ ਮੈਂ ਆਹ ਕੰਮ ਨਹੀਂ।
ਪਹਿਲੀ ਵਾਰ ਤੁਹਾਨੂੰ ਸਟੰਟ 'ਚ ਡਰ ਲੱਗਦਾ ਹੀ ਆ, ਮੈਂ ਕਿਹੜਾ ਸਟੰਟ ਕਰਦੀ ਆ।
ਹੁਣ ਪਹਿਲੀ ਵਾਰ ਕੁੜੀ ਨੇ ਸਟੰਟ ਕੀਤਾ। ਮੈਂ ਤਾਂ ਅੱਜ ਤੱਕ ਵੀਡੀਓ ਦੇਖੀ ਨਹੀਂ ਵੀ ਕੁੜੀ ਨੇ ਪਹਿਲਾਂ ਸਟੰਟ ਕੀਤਾ ਹੋਵੇ। ਡਰਾਈਵ Tractor ਬਹੁਤ ਕੀਤੇ ਆ, ਪਰ ਸਟੰਟ ਜਿਹੜਾ ਪਹਿਲਾਂ ਇਹ ਆਪਣੀ ਮਸਟੈਂਗ ਤੇ ਹੋਇਆ ਤੇ ਡਰ ਵੀ ਨਹੀਂ ਲੱਗ ਰਿਹਾ, ਨਹੀਂ ਤਾਂ ਫੇਸ ਹੋਰੇ ਕੁਝ ਹੁੰਦਾਗਾ। ਹੁਣ ਦੇਖੋ ਇਧਰ।
ਨਹੀਂ, ਓਦਾਂ ਨਹੀਂ ਡਰ ਲੱਗਾ। ਤੁਸੀਂ ਕਹਿੰਦੇ ਸੀ ਨਾ ਸਾਰਾ Tractor ਚੱਕ ਦਾਂਗੇ, ਫਿਰ ਮੈਨੂੰ ਐ ਸੀ ਮੈਂ ਪਲਟ ਨਾ ਜਾਵਾਂ।
ਵੈਸੇ ਸਟੰਟ ਕਰਨਾ ਨਹੀਂ ਝੂਠ ਬੋਲ।
ਪਰ ਮੈਂ ਕਿਹਾ ਸੀ ਨਾ ਕਰਨਾ ਤੇ ਪੈਣਾ ਸੀ।
ਲੈ ਵੀ ਮਿੱਤਰੋ, ਪਾਰਟ ਚਾਰ ਚ ਸਵਾਗਤ ਆ। ਤੇ ਪਹਿਲਾਂ ਤੁਹਾਨੇ ਵੀਡੀਓ ਦੇਖ ਹੀ ਲਈਆਂ ਵੀਲ ਵਾਲੀਆਂ ਵੀ, ਤੇ ਸਟicker ਚੇਂਜ ਕਰਾਏ ਨੇ ਜਿਹੜੇ ਉਹ ਵੀ। ਤੇ ਹੁਣ ਯਾਰ ਇੱਕ ਤਾਂ ਫਤਿਹਗੜ੍ਹ ਸਾਹਿਬ ਦੀਆਂ ਤਿਆਰੀਆਂ ਚੱਲੀ ਜਾਂਦੀਆਂ ਨੇ, ਤੁਹਾਨੂੰ ਪਤਾ, ਕਿਉਂਕਿ ਦਿਨ ਵੀ ਥੋੜ੍ਹੇ ਰਹਿ ਗਏ। ਤੇ ਸਟicker ਲਾਉਣ ਤੋਂ ਬਾਅਦ ਜਿਹੜੀ ਉਹ ਗਮ ਜੀ ਹੁੰਦੀ ਆ ਹਨਾ, ਉਰੇ ਗਮ ਗਮ ਜੀ ਲੱਗੀ ਹੋਈ ਸੀ, ਉਹਦੇ ਕਰਕੇ ਆਪਾਂ ਕਿਉਂਕਿ ਪਹਿਲਾਂ ਵੀ ਵਾਸ਼ ਕਰਕੇ ਲੈ ਗਏ ਸੀ, ਹੁਣ ਉਹਦੇ ਕਰਕੇ ਆਪਾਂ ਨੂੰ ਵਾਸ਼ ਕਰਨਾ ਪੈ ਰਿਹਾ, ਕਿਉਂਕਿ ਇਹ 'ਤੇ ਗਮ ਜੀ ਲੱਗੀ ਪਈ ਹੈ ਜਿੱਥੋਂ ਜਿੱਥੋਂ ਸਟicker ਪੱਟੇ ਸੀ ਆਪਾਂ ਨੇ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਕਰਕੇ ਵਾਸ਼, ਤੇ ਇੱਕ ਰਹਿ ਗਿਆ ਆਪਣਾ ਇੱਥੇ ਪੇਂਟ ਕਰਨਾ, ਕਿਉਂਕਿ ਇਹ 'ਤੇ ਟੇਪ ਖੜਦੀ ਨਹੀਂ ਹੁੰਦੀ, ਇਹ ਖੜਦਲਾ ਆ, ਇਹ 'ਤੇ ਟੇਪ ਖੜੀ ਨਹੀਂ। ਇਹ 'ਤੇ ਆਪਾਂ ਰੰਗ ਕਰਾਂਗੇ, ਉਹ ਤੋਂ ਬਾਅਦ ਕੋਈ ਸਟicker ਵਗੈਰਾ ਦੇਖਾਂਗੇ, ਨਹੀਂ ਸਿੰਪਲ ਇਹਨੂੰ ਯੈਲੋ ਜਾਂ ਫਿਰ ਵਾਈਟ ਕਰਾਂਗੇ। ਤੁਸੀਂ ਕਮੈਂਟ ਕਰਕੇ ਦੱਸੋ ਕਿਹੜਾ ਕਰੀਏ, ਕਿਉਂਕਿ ਹਜੇ ਮੈਂ ਕਰਨਾ ਨਹੀਂ ਲੱਗਿਆ, ਵੀਡੀਓ ਤੋਂ ਬਾਅਦ ਹੀ ਕਰਾਂਗੇ, ਠੀਕ ਆ। ਕਮੈਂਟ ਕਰਕੇ ਦੱਸੋ ਇਹਨੂੰ ਆਪਾਂ ਕਿਹੜੇ ਕਲਰ ਦੀ ਕਰੀਏ। ਤੇ ਇੱਕ ਆਪਣਾ ਸ਼ੂਟ ਸੀ ਆ, ਉਹ ਕੁੜੀ ਮਾਡਲ ਆ ਗਈ, ਉਹਨੇ ਰੀਲਾਂ ਵਗੈਰਾ ਸ਼ੂਟ ਕਰਨੀਆਂ ਸੀਆਂ, ਆਪਾਂ ਨੇ ਉਹ ਉੱਥੇ ਜਾਣਾ। ਤੇ ਉਹ ਤੋਂ ਬਾਅਦ ਫਿਰ ਇੱਕ ਡੈਕ ਦਾ ਹੁਣ ਆਪਣਾ ਚਿੱਤ ਡਾਮਾਡੋਲ ਜਿਹਾ ਹੋ ਗਿਆ। ਕਮੈਂਟ ਕਹਿੰਦੇ ਵੀ ਵਿੱਚ ਮੁੰਡੇ ਕਹਿੰਦੇ ਛੇ ਵਾਲਾ ਲਾ ਲਓ, ਵਿੱਚ ਕਹਿੰਦੇ ਵੀ ਵੱਡਾ ਹੀ ਲਾਓ। ਹੁਣ ਉਹਦਾ ਆਪਾਂ ਵੱਡੇ ਦਾ ਪਲੇਅਰ ਵੀ ਬਣਨਾ ਦਿੱਤਾ ਹੋਇਆ, ਦੋ ਚਾਰ ਦਿਨਾਂ ਦੇ ਵਿੱਚ ਉਹ ਵੀ ਬਣ ਕੇ ਆ ਜਾਊਗਾ, ਕਿਉਂਕਿ ਪਹਿਲਾਂ ਵਾਲਾ ਜਿਹੜਾ ਮੱਚ ਗਿਆ ਸੀ, ਨਵਾਂ ਹੀ ਤਿਆਰ ਕਰਾਇਆ, ਠੀਕ ਆ, ਉਹ ਵੀ ਬਣ ਕੇ ਆ ਜੂ ਆਪਣੇ ਕੋਲੇ। ਬਾਕੀ ਹੁਣ ਕਮੈਂਟ ਕਰਕੇ ਦੱਸੋ ਵੀ ਆਪਾਂ ਉਹ ਵੱਡਾ ਦਸ ਬੂਫਰਾਂ ਵਾਲਾ ਲਾਈਏ ਜਾਂ ਛੇ ਵਾਲਾ ਨਵਾਂ ਸਿਸਟਮ ਲਾ ਦਈਏ। ਤੇ ਉਹ ਤੋਂ ਬਾਅਦ ਬਾਕੀ ਕੱਲ੍ਹ ਨੂੰ ਬਲੌਗ 'ਚ ਉੱਥੇ ਜਾਣਾ, ਕੱਲ੍ਹ ਨੂੰ ਬਲੌਗ ਜਿਹੜਾ ਪੂਰਾ ਦੇਖਿਓ, ਤੁਹਾਨੂੰ ਮਿਲਿਆ ਉਹਨੇ ਉਹ ਕਿਹੜੀ ਮਾਡਲ ਆ, ਠੀਕ ਆ। ਕੱਲ੍ਹ ਨੂੰ ਰੀਲਾਂ ਰੂਲਾਂ ਸ਼ੂਟ ਕਰਨ ਜਾਣਾ। ਤੇ ਬਾਕੀ ਹੁਣ ਕਰ ਲਈਏ ਵਾਸ਼। ਲੈ ਵੀ ਮਿੱਤਰੋ, Tractor ਹੋ ਗਿਆ ਵਾਸ਼। ਤੇ ਅੱਜ ਆਪਾਂ ਬੂਫਰ 'ਚ ਨਹੀਂ ਪਾਣੀ ਮਾਰਿਆ, ਥੱਲੇ ਥੱਲੇ ਧੋਤਾ ਸੀ, ਕਿਉਂਕਿ ਉਹਦੇ ਆਪਾਂ ਬੂਫਰ ਛਾਤਰੀ ਸਾਰਾ ਕੁਝ ਧੋਤਾ ਸੀਗਾ। ਤੇ ਡੀਜ਼ਲ ਦਿੱਤਾ ਮਾਰ, ਉਹ ਵੀ ਬਲੈਕ ਬਲੈਕ ਜਗ੍ਹਾ ਤੇ, ਜਿੱਥੇ ਜਿੱਥੇ ਬਲੈਕ ਆ, ਸ਼ੋਅ 'ਤੇ ਨਹੀਂ ਆਪਾਂ ਡੀਜ਼ਲ ਮਾਰਿਆ, ਇਹ 'ਤੇ ਡੀਜ਼ਲ ਮਾਰਤਾ ਫੁਹਾਰੇ ਨਾਲ। ਦੇਖੋ, ਤੇ ਇਤਨੇ ਇਹਨੂੰ ਸੁੱਕਣ ਦੋ, ਤੇ ਉਹ 'ਤੇ ਫੇਰਦੇ ਆਪਾਂ ਮਿਊਜ਼ਿਕ ਸਿਸਟਮ 'ਤੇ ਗਿੱਲਾ ਕੱਪੜਾ, ਠੀਕ ਆ। ਵੈਸੇ ਵਾਟਰਪਰੂਫ ਨੇ, ਪਰ ਹਰ ਵਾਰੀ ਮੈਂ ਉਹ 'ਤੇ ਪਾਣੀ ਨਹੀਂ ਮਾਰਦਾ ਹੁੰਦਾ, ਕਿਉਂਕਿ ਜਦੋਂ ਜ਼ਿਆਦਾ ਹੀ ਲਿਬੜ ਜਾਂਦਾ, ਜਿਵੇਂ ਸਟੰਟ ਕਰਨ ਤੋਂ ਬਾਅਦ ਆਹ ਗੈਲੜੇ ਸਪੀਕਰਾਂ 'ਚ ਮਿੱਟੀ ਵਗੈਰਾ ਜ਼ਿਆਦਾ ਪੈ ਜਾਂਦੀ ਆ, ਫਿਰ ਇਹਨੂੰ ਮੈਂ ਪਾਣੀ ਨਾਲ ਧੋਣਾ ਹੁੰਦਾ।
ਉੱਦਾਂ ਵਾਸ਼ ਹੋ ਗਿਆ। ਤੇ ਹੁਣ ਮਿਲਦੇ ਆ ਕੱਲ੍ਹ ਨੂੰ, ਠੀਕ ਆ, ਰੀਲਾਂ ਰੂਲਾਂ ਵਾਲੇ ਸ਼ੂਟ 'ਚ ਜੋ ਵੀ ਪ੍ਰੋਗਰਾਮ ਆ ਬਾਕੀ ਕੱਲ੍ਹ ਨੂੰ। ਅਗਲੀ ਅੱਗੇ ਵੀਡੀਓ ਜਿਹੜੀ ਤੁਸੀਂ ਪੂਰੀ ਦੇਖਿਓ। ਲੈ ਵੀ ਮਿੱਤਰੋ, ਛਾਤਰੀ ਲਾਉਣੀ ਆ ਹੁਣ ਆਪਾਂ ਡਾਊਨ ਸੀਲਿੰਗ ਵਾਲੀ। ਤੇ ਇਹ 'ਤੇ ਆ ਅੱਖਰ ਜੇ ਯਾਰ ਉਦੋਂ ਲਿਖਿਆਏ ਸੀ, ਉਦੋਂ ਸਪੇਸ ਵਗੈਰਾ ਜੀ ਦਿੱਤੀ ਨਹੀਂ ਸੀ, ਇਹ ਹੁਣ ਆਪਾਂ ਦੁਬਾਰਾ ਲਾਉਣੇ ਨੇ। ਤੇ ਹੁਣ ਇਹ ਉਤਰਦੇ ਨਹੀਂ ਹੈਗੇ, ਰੇਡੀਅਮ ਟਾਈਪ 'ਚ ਲੱਗੇ ਹੋਏ ਨੇ। ਹੁਣ ਮਿਹਨਤ ਭਾਲ ਰਹੇ ਨੇ ਪੂਰੀ, ਡਰਿੱਲ ਚੱਲ ਰਹੀ ਆ ਤਾਂ ਉਤਰਦੇ ਨੇ ਡਰਿੱਲ ਨਾਲ। ਡਰਿੱਲ ਚਲਾ ਕੇ ਫਿਰ ਪਟਣਗੇ, ਹੁਣ ਗਰਮ ਕਰ ਕਰ ਉਤਰ ਰਹੇ ਨੇ। ਲੈ ਵੀ ਮਿੱਤਰੋ, ਛਾਤਰੀ ਵੀ ਹੋ ਗਈ ਰੈਡੀ। ਪਹਿਲਾਂ ਵਾਲੇ ਲਾਹੇ ਨੇ, ਇਹ ਚੇਂਜ ਕਰੇ ਨੇ ਆਪਣੇ ਹੁਣ। ਤੇ ਹੁਣ ਇਹਦੀ ਸੀਲਿੰਗ ਆ ਜਿਹੜੀ, ਉਹਨੂੰ ਕਰਦੇ ਆ ਥੋੜਾ ਬਹੁਤਾ ਵਾਸ਼। ਲੈ ਵੀ ਮਿੱਤਰੋ, ਵਾਸ਼ ਬੂਸ਼ ਕਰਕੇ ਖੜਾਤਾ ਸੀ ਅੰਦਰ। ਤੇ ਇੱਕ ਤਾਂ ਅੱਜ ਰੀਲਾਂ ਰੂਲਾਂ ਸ਼ੂਟ ਕਰਨੀਆਂ, ਤੇ ਉਧਰੋਂ ਮੋਹਾਲੀ ਤੋਂ ਸਮਾਨ ਆਈ ਜਾਂਦਾ, ਡੈਕ ਡੁੱਕ ਵੀ ਆਪਣਾ ਆ ਰਿਹਾ, ਤੇ ਬਾਕੀ ਇਧਰੋਂ ਵੀ ਸਮਾਨ ਭੇਜਣਾ, ਸਲੈਂਸਰ ਵੀ ਚੇਂਜ ਕਰਨਾ, ਉਹ ਵੀ ਆ ਰਿਹਾ। ਤੇ ਬਾਕੀ ਬਸ ਪਹੁੰਚਣ ਵਾਲੀ ਨੇ। ਤੇ ਫੇਰ ਚੱਲਦੇ ਹਾਂ ਆਪਾਂ ਪਾਤੜਾਂ, ਤੇ ਜਿਹੜੀਆਂ ਤੁਹਾਨੂੰ ਦੱਸਿਆ ਸੀ ਮਾਡਲ ਨੇ ਰੀਲਾਂ ਰੂਲਾਂ ਸ਼ੂਟ ਕਰਨੀਆਂ ਨੇ, ਉਹ ਹੋਣਗੀਆਂ ਤੋਂ ਬਾਅਦ, ਠੀਕ ਆ। ਇਤਨੇ ਆ ਰਹੇ ਨੇ ਬਸ ਅੰਮ੍ਰਿਤ ਹੋਰੀ, ਮਿਲਦੇ ਆ ਉਹਨਾਂ ਨੂੰ। ਲੈ ਵੀ ਮਿੱਤਰੋ, ਡੈਕ ਦੂਜਾ ਵੀ ਆ ਗਿਆ, ਇਹ ਚ ਨੇ ਛੇ ਬੂਫਰ। ਤੇ ਉਧਰ ਆ ਗਿਆ ਅੰਮ੍ਰਿਤ ਹੋਰੀ, ਹਜੇ ਤਾਂ ਸਲੈਂਸਰ ਸਲੂੰਸਰ ਲਾਈ ਜਾਂਦੇ ਆ। ਕਿੰਨੀ ਕੁ ਐਕਸੈਸਰੀ ਲਿਆਏ ਆ ਦੇਖਦੇ ਆ, ਕਿਆ ਕੁਛ ਲਿਆਏ ਹੋ। ਬਸ ਕੱਲ ਡੈਕ ਵੀ ਹਜੇ ਹੋਰ ਨਾ ਰਹਿਣ ਦੇ, ਮੇਰੇ ਕੋਲ ਪਹਿਲਾਂ ਹੀ ਬਹੁਤ ਪਿਆ, ਇੱਕ ਹੋਰ ਪਿਆ।
ਇੱਕ ਡੈਕ ਹੋਰ ਵੀ ਹੈ ਜੀ ਲਾਣਾ।
ਤੇ ਬਾਕੀ ਹਾਂ ਡਰਾਵਲ ਆ ਗਈ ਹਜੇ ਤਾਂ ਮੋਟੀ ਇਹ ਗੱਡੀ, ਬਸ ਆਹੀ ਕੰਮ ਰੱਖੀ ਆ। ਲੈ ਵੀ ਮਿੱਤਰੋ, ਹੁਣ ਚੱਲੇ ਵਾਪਸ ਤੇ ਪਾਤੜਾਂ ਜਾਣਾ ਹਜੇ ਤਾਂ। ਤੇ ਉੱਥੇ ਤੁਹਾਨੂੰ ਪਤਾ ਜਿਹੜਾ ਦੱਸਿਆ ਤੁਹਾਨੂੰ ਰੀਲਾਂ ਰੂਲਾਂ ਸ਼ੂਟ ਕਰਨੀਆਂ ਨੇ। ਹੁਣ ਚੱਲਦੇ ਆ, ਚੱਲੀਏ ਅਮਰਤਾ। ਲੈ ਵੀ ਮਿੱਤਰੋ, ਪਾਤੜਾਂ ਆ ਗਏ ਤੇ ਹੁਣ ਇਹਨਾਂ ਨੇ ਜਾਣਾ ਪਟਿਆਲੇ ਨੂੰ ਤੇ ਆਪਾਂ ਜਾਣਾ ਇੱਧਰ ਸ਼ਹਿਰ 'ਚ ਸ਼ੂਟ ਕਰਨਾ। ਚੱਲ ਠੀਕ ਆ, ਓਕੇ। ਹਾਂ, ਸਰਹੰਦ ਸਰਹੰਦ ਮਿਲਦੇ ਆ ਕਹਿੰਦਾ। ਲੈ ਵੀ ਮਿੱਤਰੋ, ਜਿਹੜਾ ਇੰਤਜ਼ਾਰ ਸੀ, ਜਿਹੜਾ ਤੁਹਾਨੂੰ ਮੈਂ ਕਿਹਾ ਸੀ ਵੀ ਸ਼ੂਟ ਕਰਨਾ, ਰੀਲਾਂ ਸ਼ੂਟ ਕਰ ਰਹੀ ਹੈਗੀ ਔਰ ਅੱਛੀ। ਇੰਸਟਾ ਤੇ ਤੁਸੀਂ ਸਰਚ ਕਰ ਸਕਦੇ ਹੋ, ਕਾਫੀ ਫੇਮਸ ਆ ਕੁੜੀ ਤੇ ਘੈਂਟ ਨੇਚਰ ਆ, ਡਰਾਈਵ ਕਰ ਰਹੀ ਆ। ਤੇ ਰੀਲਾਂ ਤੁਸੀਂ ਇਹਦੇ ਪੇਜ ਤੇ ਦੇਖ ਸਕਦੇ ਹੋ, ਤੇ ਬਾਕੀ ਆਪਾਂ ਵੀ ਬਣਾਈਆਂ, ਆਪਾਂ ਵੀ ਪਾਵਾਂਗੇ। ਰੀਲਾਂ ਸ਼ੂਟ ਹੋ ਰਹੀਆਂ ਨੇ।
ਕੋਈ ਨਹੀਂ ਕੋਈ ਨਹੀਂ। ਹੂੰ।
ਆਟੋਮੈਟਿਕ ਗੱਡੀ ਆਉਂਦੀ ਹੈ। ਮੇਰਾ ਵਾਲੀ
ਸਾਰਾ ਛੱਡਣਾ ਉਹ ਧਰਤੀ ਤੋਂ ਇੰਨਾ ਟਾਈਮ ਬਾਕੀ ਇੱਕ ਨਾਲ ਨਾਲ ਆ ਇੱਕ ਥੱਲੋਂ ਲੋਟ ਲੈਂਦਾ ਇੰਨਾ ਟਾਈਮ ਤੇ ਹੁਣ ਮੈਂ ਮੈਂ ਖੁਦ ਬੈਠਿਆ ਮੈਂ ਬੈਠਾ ਮੈਂ ਮੈਂ ਨਾਲ ਨਾਲ ਕਰਕੇ ਦੱਸਣਾ ਕਿ ਮੈਂ
ਠੀਕ ਆ, ਮੈਂ ਅੱਗੇ ਨਾ ਨਾ
ਆਪ
ਚੰਗਾ।
ਐ ਕਰਕੇ ਉਹਨਾਂ ਨੂੰ ਮੂੰਹ ਕੱਟ ਕੇ ਉਧਰੋਂ ਖਿੱਚਣਾ ਭਈਆ।
ਇੰਨੀ ਨੇੜੇ ਨਾ ਹੋਵੇਂ ਕਿਤੇ ਇਹ ਛਾਲ ਚੱਕ ਕੇ ਤੇਰੇ ਕੈਮਰੇ ਤੋਂ ਬਾਹਰ ਹੋ ਜੇ। ਥੋੜਾ ਥੋੜਾ ਪਿੱਛੇ ਰਹਿ, ਕਿਉਂਕਿ ਆਪਾਂ ਕ੍ਰੌਪ ਕਰ ਲਾਂਗੇ, Tractor ਬਾਹਰ ਨਾ ਜਾਵੇ ਫਰੇਮ ਤੋਂ।
ਇੱਕ ਮਿੰਟ, ਫਿਰ ਦੱਸ ਕੇ ਦੱਸਿਓ, ਦੱਸ ਕੇ ਦੱਸਿਓ।
ਹੋਰ ਹੋਰ ਬਣਾ ਜਾਵਾਂ, ਹੋਰ ਚੱਕੀ ਜਿੰਨੀ ਤੈਨੂੰ ਜਿੰਨੀ ਤੈਨੂੰ ਲੋੜ ਆ, ਚੱਕੀ ਤੈਨੂੰ ਚੱਕ ਲੈ, ਮੈਂ ਕਹਾਂ
ਹੋਰ ਨਾ ਦੱਸਿਓ। ਉਹ ਨਾ ਨਾ, ਹੋਰ ਨਾ ਦੱਸਿਓ।
ਇਹ ਵਧੀਆ ਬਣੀ ਪੂਰੀ ਪੂਰੀ।
ਨਹੀਂ ਨਹੀਂ, ਪਲੀਜ਼ ਵੀਡੀਓ ਬਣਾ।
ਸਹੀ ਆ।
ਹਾਂ, ਮੈਂ ਆਪਣੀ ਕਰਦਾ ਦੁਬਾਰਾ। ਮੇਰੇ ਚੱਕਰ ਚ ਆ ਗਏ ਸੀ।
ਇੱਕ ਮਿੰਟ,
ਥੋੜਾ ਨੇੜੇ ਬਣਾ ਲਓ।
ਨਹੀਂ ਨਹੀਂ, ਫਰੇਮ ਤੇ ਰੱਖੀ, ਕ੍ਰੌਪ ਮਾਰ ਲਾਂਗੇ, ਪਰ ਫਰੇਮ ਤੋਂ ਬਾਹਰ ਹੋ ਜਾਏ ਨਾ ਸਿੱਧੇ ਕਰ ਦੇ।
ਪੂਰਾ ਨਹੀਂ ਖਾਣਾ।
ਓਏ ਕਰ ਜਾ,
ਨਹੀਂ,
ਪਹੁੰਚ ਨਹੀਂ ਰਹੇ ਸਾਹਮਣੇ ਤੇ
ਡਰੀ ਜਾਂਦੀ ਆ।
ਮੈਨੂੰ ਡਰ ਲੱਗਦਾ ਹੈ।
ਲੈ ਵੀ ਮਿੱਤਰੋ, ਥੋੜਾ ਸਟੰਟ ਪਹਿਲੀ ਵਾਰ ਕਰਿਆ ਪਰ ਕੁੜੀ ਨੇ ਦੇਖੋ, ਪਰ ਫੇਰ ਲੱਗਿਆ ਨਹੀਂ ਕਿਆ ਪਤਾ ਲੱਗ ਰਿਹਾ।
ਮੈਨੂੰ ਤਾਂ ਡਰ ਹੀ ਨਹੀਂ ਲੱਗਾ ਜਮਾਂ ਵੀ।
ਪਹਿਲਾਂ ਵੀਡੀਓ ਬਣੀ ਹੋਈ ਆ ਵੀ ਡਰ ਲੱਗ ਰਿਹਾ ਕਿ ਨਹੀਂ ਲੱਗ ਰਿਹਾ। ਪਹਿਲਾਂ ਕਿਆ ਕਹਿੰਦੀ ਵੀ ਨਾ ਨਾ, ਮੈਂ ਆਹ ਕੰਮ ਨਹੀਂ।
ਪਹਿਲੀ ਵਾਰ ਤੇ ਉਹਨੂੰ ਸਟੰਟ 'ਚ ਡਰ ਲੱਗਦਾ ਹੀ ਆ, ਮੈਂ ਕਿਹੜਾ ਸਟੰਟ ਕਰਦੀ ਆ।
ਹੁਣ ਡਰਾਈਵ ਕਰਕੇ ਕਿਵੇਂ ਲੱਗਿਆ?
ਪੂਰਾ ਘੈਂਟ, ਮਜ਼ਾ ਆ ਗਿਆ।
ਲੈ ਵੀ ਮਿੱਤਰੋ, ਸਟੰਟ ਵੀ ਕਰਤਾ ਪਹਿਲੀ ਵਾਰ, ਮੈਨੂੰ ਲੱਗਦਾ ਫਿਲਹਾਲ ਤਾਂ ਪਹਿਲੀ ਵਾਰ ਕੁੜੀ ਨੇ ਸਟੰਟ ਕੀਤਾ। ਮੈਂ ਤਾਂ ਅੱਜ ਤੱਕ ਵੀਡੀਓ ਦੇਖੀ ਨਹੀਂ ਵੀ ਕੁੜੀ ਨੇ ਪਹਿਲਾਂ ਸਟੰਟ ਕੀਤਾ ਹੋਵੇ। ਡਰਾਈਵ Tractor ਬਹੁਤ ਕੀਤੇ ਆ, ਪਰ ਸਟੰਟ ਜਿਹੜਾ ਪਹਿਲਾਂ ਇਹ ਆਪਣੀ ਮਸਟੈਂਗ ਤੇ ਹੋਇਆ ਤੇ ਡਰ ਵੀ ਨਹੀਂ ਲੱਗ ਰਿਹਾ, ਨਹੀਂ ਤਾਂ ਫੇਸ ਹੋਰੇ ਕੁਝ ਹੁੰਦਾਗਾ। ਹੁਣ ਦੇਖੋ ਇੱਧਰ,
ਨਹੀਂ, ਓਦਾਂ ਨਹੀਂ ਡਰ ਲੱਗਾ। ਤੁਸੀਂ ਕਹਿੰਦੇ ਸੀ ਨਾ ਸਾਰਾ Tractor ਚੱਕ ਦਾਂਗੇ, ਫਿਰ ਮੈਨੂੰ ਐ ਸੀ ਮੈਂ ਪਲਟ ਨਾ ਜਾਵਾਂ।
ਜਾਣੀ ਕਿ ਮੌਤ ਦਾ ਡਰ ਸਾਰਿਆਂ ਨੂੰ ਹੁੰਦਾ ਨਾ, ਜਾਨ ਕੀਮਤੀ ਆ ਸਾਰਿਆਂ ਦੀ। ਚਲੋ ਬਾਕੀ ਅੱਗੇ ਦੇਖਿਓ ਤੁਸੀਂ ਕਿਆ ਬਣਦਾ।
ਕੀ ਹੋਣ ਲੱਗ ਗਿਆ?
ਲੈ ਵੀ ਮਿੱਤਰੋ, ਵੈਸੇ ਤਾਂ ਸਟੰਟ ਆਪਾਂ ਨੇ ਕਰਨਾ ਨਹੀਂ ਸੀਗਾ, ਕਿਉਂਕਿ ਪੱਕੀ ਜਗ੍ਹਾ 'ਚ ਆਪਾਂ ਰਿਸਕ ਕਦੇ ਲਿਆ ਵੀ ਨਹੀਂ, ਲੈਂਦੇ ਵੀ ਨਹੀਂ। ਬਾਕੀ ਜਦੇ ਮੂਡ ਹੁੰਦਾ ਤੇ ਕਰ ਵੀ ਲੈਂਦੇ ਆ ਰੋਡਾਂ ਤੇ ਵੀ, ਤੁਹਾਨੂੰ ਪਤਾ ਪਹਿਲਾਂ ਕਈ ਵਾਰ ਕਰਿਆ ਆਪਾਂ ਨੇ। ਚਲੋ ਇਹ ਦੂਰੋਂ ਆਏ ਸੀ, ਕਹਿੰਦੇ ਵੀ ਸਟੰਟ ਵਾਲੀ ਵੀਡੀਓ ਬਣਾਉਣੀ, ਸਪੈਸ਼ਲ ਆਏ ਸੀ ਇਹ। ਵੈਸੇ ਆਪਾਂ ਨੇ ਕਿਹਾ ਸੀ ਵੀ ਆਪਾਂ ਬਣਾਉਣੀ ਨਹੀਂ ਹੈਗੀ, ਪਰ ਫਿਰ ਵੀ ਸਾਰੇ ਸ਼ੂਟ ਸ਼ਾਟ ਕਰਕੇ ਐਂਡ ਤੇ ਆਪਾਂ ਨੇ ਸਟੰਟ ਵਾਲੀ ਵੀਡੀਓ ਜਿਹੜੀ ਇਹਨਾਂ ਦੀ ਇੱਕ ਰੀਲ ਬਣਾਤੀ। ਤੇ ਬਾਕੀ ਤੁਸੀਂ ਦੱਸੋ ਜੀ ਤੁਹਾਨੂੰ ਕਿਵੇਂ ਲੱਗਿਆ?
ਬਹੁਤ ਘੈਂਟ ਲੱਗਿਆ ਤੇ ਬਾਕੀ ਸਾਰੇ ਜਾਣੇ ਇਹਨਾਂ ਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਬਾਕੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ।
ਥੋੜਾ ਉੱਚਾ। Thank you so much by.
Thank you,
ਅਗਲਾ ਅਗਲੀ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨੋਟੀਫਿਕੇਸ਼ਨ ਵਾਲੀ ਬੈਲ ਨੂੰ ਜ਼ਰੂਰ ਦੱਬ ਲਿਓ। Bye bye.
bye bye.
ਮਿੱਤਰੋ, ਸ਼ੂਟ ਹੋ ਗਿਆ ਹੁਣ ਕੰਪਲੀਟ ਤੇ ਹੁਣ ਅਸੀਂ ਆ ਗਏ ਤੀ ਸਲੂਨ ਤੇ ਖਾਣਾ ਪੀਣਾ। ਤੇ ਬਈ ਰੀਅਲ ਦੱਸਿਓ ਕਿਵੇਂ ਲੱਗਿਆ ਤੁਹਾਨੂੰ?
ਅੱਛਾ, ਮੈਨੂੰ ਪੁੱਛ ਰਹੇ ਹੋ?
ਲੈ ਵੀ ਮਿੱਤਰੋ, ਸ਼ੂਟ ਹੋ ਗਿਆ ਸੀ ਕੰਪਲੀਟ ਤੇ ਹੁਣ ਅਸੀਂ ਆ ਗਏ ਤੀ ਸਲੂਨ ਤੇ ਖਾਣਾ ਪੀਣਾ ਤੇ ਕੀ ਕਹਾਂ ਮੈਂ ਨਾ, ਸਪਰਿੰਗ ਰੋਲ ਸਪਰਿੰਗ ਰੋਲ ਪਸੰਦ ਸੀ, ਉਹ ਲੈ ਕੇ ਆਏ ਆ ਤੇ ਖਾਣਾ। ਬਾਈ ਸਹੀ ਸਹੀ ਦੱਸਿਓ ਸ਼ੂਟ ਕਿਵੇਂ ਲੱਗਿਆ?
ਬਹੁਤ ਘੈਂਟ
ਸਟੰਟ
ਐਂਡ ਓਕੇ the report.
ਵੈਸੇ ਸਟੰਟ ਕਰਨਾ ਨਹੀਂ ਸੀ, ਕਿਉਂਕਿ ਮੈਂ ਪਹਿਲਾਂ ਕਿਸੇ ਨੂੰ ਝੂਠ ਬੋਲ
ਪਰ ਫਿਰ ਮੈਂ ਕਿਹਾ ਸੀ ਨਾ, ਕਰਨਾ ਤੇ ਪੈਣਾ ਸੀ।
ਨਹੀਂ, ਉਹ ਚੱਕਰ ਨਹੀਂ ਹੈਗਾ। ਮੈਨੂੰ ਲੱਗਿਆ ਸੁਭਾਅ ਵਧੀਆ, ਪਹਿਲਾਂ ਮੈਨੂੰ ਲੱਗਦਾ ਹੁੰਦਾ ਨਾ ਆਪਾਂ ਨੂੰ ਵੀ ਪਤਾ ਨਹੀਂ ਕਿਵੇਂ ਦਾ ਹੋਣਾ ਸੁਭਾਅ।
ਮਿਲ ਕੇ ਹੀ ਬੰਦੇ ਦਾ ਪਤਾ ਲੱਗਦਾ ਹੈ, ਐਵੇਂ ਤਾਂ
ਹਾਂ, ਤੇ ਐਵੇਂ ਤਾਂ ਆਪਾਂ ਜੱਜ ਕਰ ਹੀ ਨਹੀਂ ਸਕਦੇ। ਪਹਿਲਾਂ ਮੈਂ ਵੈਸੇ ਫੋਨ 'ਤੇ ਇਹਨਾਂ ਨੇ ਕਿਹਾ ਸੀ ਸਟੰਟ ਕਰਨਾ, ਮੈਂ ਨਾ ਕਰਤੀ ਸੀ ਵੀ ਨਹੀਂ ਹੋਣਾ ਨਹੀਂ ਪੱਕੇ 'ਚ। ਚਲੋ ਸੁਭਾਅ ਵਧੀਆ ਲੱਗਿਆ, ਠੀਕ ਲੱਗਿਆ, ਪਤਾ ਕਰ ਲਿਆ ਤਾਂ ਰਿਸਕ ਲੈ ਲਿਆ। ਬਾਕੀ ਘੈਂਟ ਓਕੇ ਰਿਪੋਰਟਾਂ। ਕਿਆ ਹੋ ਗਿਆ?
ਕੁਛ ਦਿਨ ਮੈਂ ਖਾਣਾ ਸੀ, ਉਹ ਕੈਮਰਾ ਆਉਣਾ, ਮੈਨੂੰ ਸੰਗ ਲੱਗ ਰਹੀ ਆ।
ਇਹ ਨਹੀਂ ਖਾਂਦੇ ਹੈਗੇ, ਲੈ ਖਾ ਲਓ। ਓਕੇ ਬਾਬਾ, ਬਾਏ ਬਾਏ।
ਸੋਚਾਂਗੇ ਲੰਮੀ ਰੇਸ ਦੇ ਆ ਘੋੜੇ, ਹੋਰ ਖਾਣ ਵਾਲੇ ਮਿੱਟੀ ਵਾਂਗੂ ਦੇਖ ਪਿਆ ਖੋਰੇ। ਕਾਨੀ ਰਕਾਨੇ ਤੀਰ ਇੱਕ ਵੱਲ ਛੱਡੇ।
ਲੈ ਵੀ ਮਿੱਤਰੋ, ਸ਼ੂਟ ਤੋਂ ਬਾਅਦ ਬਾਕੀ ਵੀਡੀਓ ਕੱਲ ਨੂੰ, ਤੇ ਆਪਾਂ ਦਗਾਲ ਸ਼ਨੀ ਕੋਲ ਖੜਾ ਗਏ Tractor, ਬਾਕੀ ਵੀਡੀਓ ਕੱਲ ਨੂੰ, ਠੀਕ ਆ। ਅਗਲਾ ਪਾਰਟ ਦੇਖਣ ਲਈ ਚੈਨਲ ਕਰ ਲਓ ਸਬਸਕ੍ਰਾਈਬ। ਤੇ ਹੁਣ ਆਪਾਂ ਇੱਥੇ ਲਾ ਕੇ ਜਾਂਦੇ ਹਾਂ, ਬਾਕੀ ਬਲੌਗ ਸਵੇਰੇ। ਲੈ ਵੀ ਮਿੱਤਰੋ, ਸ਼ਨੀ ਘਰੇ ਲਿਆਇਆ, ਕਹਿੰਦਾ ਚਾਹ ਪੀਣੀ ਆ, ਵੈਸੇ ਪੀਣੀ ਨਹੀਂ, ਸ਼ਾਮ ਦਾ ਟਾਈਮ ਆ। ਤੇ ਆਹ ਚੀਜ਼ ਆ ਆ ਆ ਨੈਚੁਰਲ ਚੀਜ਼ ਆ, ਘਰ ਦੇ ਬਿਸਕੁਟ। ਤੇ ਬਾਕੀ ਦਾ ਫਿਰ ਕੱਲ ਨੂੰ ਖਵਾਵਾਂ ਤੁਹਾਨੂੰ ਬਿਸਕੁਟ ਅਗਲੇ, ਠੀਕ ਆ। ਬਾਏ ਬਾਏ ਆ, ਐਂਡ ਆ ਇੱਥੇ ਬਲੌਗ ਦਾ, ਠੀਕ ਆ। ਕਿਉਂ ਸੰਜੇ?
ਹਾਂ ਬਈ।
ਚੀਜ਼ ਘੈਂਟ ਆ, ਆਹ ਚੀਜ਼ ਘੈਂਟ ਆ ਬਾਬੇ, ਸਿਰਾ ਹੋ ਗਿਆ।
ਸਿਰਾ।
ਘਰ ਵਾਲਾ ਸਿਸਟਮ ਘਰ ਵਾਲਾ ਹੀ ਹੋਵਾ। ਲੈ ਵੀ ਮਿੱਤਰੋ, Tractor ਖੜਾਇਆ ਸ਼ਨੀ ਦੇ ਘਰੇ, ਠੀਕ ਆ। ਤੇ ਬਾਕੀ ਬਲੌਗ ਕੱਲ ਨੂੰ, ਕੱਲ ਨੂੰ ਵੀ ਰੀਲਾਂ ਬਣਾਉਣੀਆਂ ਨੇ ਅਗਲੀ ਬਲੌਗ ਉਹਦੇ ਨਾਲ, ਮਾਡਲ ਨਾਲ, ਠੀਕ ਆ। ਉਹ ਅਗਲੇ ਕਿਉਂ ਸ਼ਨੀ? ਬਾਕੀ ਕੱਲ ਨੂੰ ਆਪਾਂ ਇਕੱਠੀ ਚੱਲਾਂਗੇ, ਠੀਕ ਆ।
ਜ਼ਰੂਰ ਜੀ ਜ਼ਰੂਰ, ਕੋਈ ਗੱਲ ਨਹੀਂ।
ਹੁਣ ਸਾਨੂੰ ਠੰਡ 'ਚ ਮਰਨਾ ਪੈਣਾ ਕਿਉਂਕਿ ਅਸੀਂ ਲੇਟ ਹੋ ਗਏ ਬਾਤਰਾ, ਹੁਣ ਮੋਟਰਸਾਈਕਲ ਲੈ ਕੇ ਜਾਣਾ ਪੈਣਾ। Tractor ਅਸੀਂ ਉਰੀ ਛੱਡ ਕੇ ਵੀ ਤੁਰ ਕੇ ਫੇਰ ਲੈ ਕੇ ਆਵਾਂਗੇ। ਬਾਕੀ ਬਲੌਗ ਪਾਰਟ ਟੂ ਦੇਖਣ ਲਈ ਵੇਟਿੰਗ, ਠੀਕ ਆ।